ਰੂਰਲ ਹਾਕੀ ਡਿਵੈਲਪਮੈਂਟ ਸੁਸਾਇਟੀ ਵੱਲੋਂ 11ਵੀਂ ਕੈਪੀਟਲ ਸਮਾਲ ਫਾਈਨੈਂਸ ਪਿੰਡੂ ਹਾਕੀ ਲੀਗ ਦੇ ਦੂਜੇ ਪੜਾਅ ਦੇ ਮੈਚ ਅੱਜ ਹੈਡਮਾਸਟਰ ਉਜਾਗਰ ਸਿੰਘ ਸਮਰਾ ਸਟੇਡੀਅਮ ਦੀ ਹਾਕੀ ਗਰਾਊਂਡ ਵਿਖੇ ਸ਼ੁਰੂ ਹੋਏ ਜਿਸ ਵਿੱਚ ਮੁੱਖ ਮਹਿਮਾਨ ਵਜੋਂ ਗੁਰਦੁਆਰਾ ਜੋਗੀ ਪੀਰ ਜੀ ਦੇ ਬਾਬਾ ਹਰਪ੍ਰਧਨ ਸਿੰਘ ਜੀ ਵਿਸ਼ੇਸ਼ ਤੌਰ ਤੇ ਪਹੁੰਚੇ ਜਿਨ੍ਹਾਂ ਨੇ ਆਪਣੇ ਘਰ ਕਮਲਾ ਨਾਲ ਖੇਡਾਂ ਦਾ ਝੰਡਾ ਲਹਿਰਾ ਕੇ ਰਸਮੀ ਤੌਰ ਤੇ ਹਾਕੀ ਮੈਚ ਸ਼ੁਰੂ ਕਰਵਾਏ ਇਸ ਮੌਕੇ ਤੇ ਖਿਡਾਰੀਆਂ ਨੂੰ ਰਿਫਰੈਸ਼ਮੈਂਟ ਦਿੱਤੀ ਗਈ ਜਿਸ ਵਿੱਚ ਫਰੂਟੀਆਂ ਅਤੇ ਕੇਲੇ ਦੀ ਸੇਵਾ ਰੂਰਲ ਹਾਕੀ ਡੁਆਰ ਪਿੰਨ ਸੋਸਾਇਟੀ ਦੇ ਵਾਈਸ ਪ੍ਰਧਾਨ ਸਰਦਾਰ ਭੁਪਿੰਦਰ ਸਿੰਘ ਖਾਲਸਾ ਅਤੇ ਗੁਰਦੁਆਰਾ ਜੋਗੀ ਪੀਜੀ ਤੋਂ ਬਾਬਾ ਹਰਪ੍ਰਜਨ ਸਿੰਘ ਜੀ ਨੇ ਨਿਭਾਈ ਬੈਸਟ ਪਲੇਅਰਾਂ ਨੂੰ ਸਨਮਾਨਿਤ ਦੇ ਕੇ ਸਨਮਾਨਿਤ ਕੀਤਾ ਗਿਆ ਖਿਡਾਰੀਆਂ ਦੀ ਫਰਸਟ ایڈ ਵਾਸਤੇ ਵਿਸ਼ੇਸ਼ ਤੌਰ ਤੇ ਪੀ ਐਚ ਸੀ ਜੰਡੇਆਲਾ ਦੇ ਐਸ ਐਮਓ ਐਸ ਪੀ ਸਿੰਘ ਦੀ ਯੋਗ ਅਗਵਾਈ ਹੇਠ ਇੱਕ ਟੀਮ ਡਾਕਟਰਾਂ ਦੀ ਵਿਸ਼ੇਸ਼ ਤੌਰ ਤੇ ਪਹੁੰਚੀ ਜਿਨ੍ਹਾਂ ਵਿੱਚ ਡਾਕਟਰ ਅੰਜਲੀ ਬਾਲੀ ਡਾਕਟਰ ਪ੍ਰਿਆ ਸੀਐਚਓ ਪਹੁੰਚੇ ਜਿਨ੍ਹਾਂ ਨੇ ਖਿਡਾਰੀਆਂ ਦੇ ਸੱਟ ਚੋਟ ਲੱਗਣ ਤੇ ਮੁੱਢਲੀ ਸਹਾਇਤਾ ਦਿੱਤੀ ਇਸ ਮੌਕੇ ਤੇ ਪੇਂਡੂ ਹਾਕੀ ਲੀਗ ਦੇਖਣ ਲਈ ਅਤੇ ਖਿਡਾਰੀਆਂ ਦੀ ਹੌਸਲਾ ਅਫਜ਼ਾਈ ਕਰਨ ਲਈ ਆਸਟ੍ਰੇਲੀਆ ਤੋਂ ਹਾਕੀ ਦੇ ਖਿਡਾਰੀ ਐਂਡੀ ਕੋਵਨ ਅਤੇ ਜੈਸਪਰ ਵਿਸ਼ੇਸ਼ ਤੌਰ ਤੇ ਪਹੁੰਚੇ ਜਿਨ੍ਹਾਂ ਨੇ ਖਿਡਾਰੀਆਂ ਨਾਲ ਜਾਣ ਪਛਾਣ ਕਰਕੇ ਉਨ੍ਹਾਂ ਦੀ ਹੌਸਲਾ ਅਫਜ਼ਾਈ ਵੀ ਕੀਤੀ ਇਸ ਮੌਕੇ ਤੇ ਸੋਸਾਇਟੀ ਦੇ ਚੇਅਰਮੈਨ ਮਾਸਟਰ ਸੁਖਜੀਤ ਸਿੰਘ ਜੋਲ ਪ੍ਰਧਾਨ ਹਰਪੁਪਿੰਦਰਜੀਤ ਸਿੰਘ ਸਮਰਾਜ ਜਨਰਲ ਸਕੱਤਰ ਪੀਪੀ ਹਰਮੇਸ਼ ਲਾਲ ਸਟੇਟ ਅਵਾਰਡ ਦੀ ਪ੍ਰਸਤਾਵਕਤਰ ਮੰਜਿੰਦਰ ਸਿੰਘ ਝੰਡਿਆਲਾ ਮੀਡੀਆ ਇੰਚਾਰਜ ਮੋਹਨ ਸ਼ਰਮਾ ਮਹਿਲਾ ਖੇਡ ਵਿੰਗ ਦੇ ਇੰਚਾਰਜ ਪ੍ਰਪੀਤ ਕੌਰ ਸਮਰਾਏ ਨਾਲ-ਨਾਲ ਹਾਕੀ ਸਮਰਾਏ ਝੰਡਿਆਲਾ ਟੀਮ ਦੇ ਕੋਚ ਲਖਵੀਰ ਮਾਨੀ ਸ਼੍ਰੀ ਟੀਮ ਦੇ ਕੋਚ ਮੇਜਰ ਸਿੰਘ ਹੁੜ ਟੀਮ ਦੇ ਕੋਚ ਗੁਰਿੰਦਰ ਸਿੰਘ ਪਹੁੰਚੇ ਅਖੀਰਲੇ ਮੈਚ ਵਿੱਚ ਖਿਡਾਰੀਆਂ ਦੀ ਹੌਸਲਾ ਅਫਜ਼ਾਈ ਅਤੇ ਉਹਨਾਂ ਨੂੰ ਆਸ਼ੀਰਵਾਦ ਦੇ ਲਈ ਪਿੰਡ ਸਮਰਾਏ ਦੇ ਪੰਚ ਤਰुण ਮਹਿਮੀ ਪਹੁੰਚੇ ਜਿਨ੍ਹਾਂ ਨੇ ਖਿਡਾਰੀਆਂ ਨਾਲ ਜਾੜ ਪਛਾਣ ਕਰਕੇ ਇੱਕ ਯਾਦਗਾਰ ਤਸਵੀਰ ਖਿਚਵਾਈ ਤੇ ਉਹਨਾਂ ਦੀ ਹੌਸਲਾ ਜਾਈਗੀ ਇਸ ਮੌਕੇ ਤੇ ਪਿੰਡ ਸਮਰਾਇ ਝੰਡਿਆਲਾ ਅਤੇ ਲਾਗਲੇ ਪਿੰਡਾਂ ਦੇ ਖੇਡ ਪ੍ਰੇਮੀ ਹਾਜ਼ਰ ਸਨ Yeah. okay, hello. my name is jasper. i'm from australia. i've come to visit uh, lasara and the punjab region. i'm just here interested in looking at the rural hockey development and how these kids are developing their hockey here. for me, it's very really important that they stay in sports and learn the skills because it's not just about hockey. it's about having fun and teamwork together and developing as a team. i saw some really good hockey, some from pk some from lasara and the other clubs. they've got really nice skills. but what we want to do is develop them a bit more. more more so maybe one day india can beat australia in the olympics and that be very nice for everyone okay thank you thank you from all sankata nu sari benti kiti jandi hai ke ji pind samraaye high school jediala road de tournament ho rahe ne bachiyan de hockey da tournament hai unna de sare bhaian bhawange mata pita nu benti kiti jandi hai ke bachiyan nu hockey da tournament khelan wale tejo nashiyan ton bachange aadata changiyan pehn giyan ਬੱਚੇ ਕੈਂਡਨ ਦੇ ਆ ਕੇ ਵਦਨ ਦੇ ਸਾਰਿਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਜੀ ਕਿ ਸਕੂਲ ਅਤੇ ਜੋ ਬੱਚੇ ਆ ਬੰਦਾ ਜੀ ਸੰਪੈਨ ਸਮਰਾਇ ਤੋਂ ਸਮਰਾ ਸਾਹਿਬ ਇਹਨਾਂ ਦਾ ਬਹੁਤ ਪਰਪਕਾਰ ਹੈ ਜੀ ਹਾਂ ਬਈ ਪਿੰਡੂ ਹਾਕੀ ਲੀਗ ਵੱਲੋਂ ਜਿਹੜਾ ਇਹ ਮੈਚ ਕਰਵਾਏ ਜਾ ਰਹੇ ਸਾਰੇ ਮੈਂਬਰਾਂ ਨੂੰ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜੀ ਬਸ ਇਹ ਕਹਿਣਾ ਚਾਹੁੰਦੇ ਹਾਂ ਜੀ ਆਪਣੇ ਬੱਚਿਆ ਬੱਚਿਆਂ ਨੂੰ ਸਾਰਿਆਂ ਨੂੰ ਇਹ ਹਾਕੀ ਦਾ ਮੈਚ ਹੋ ਰਿਹਾ ਇਹ ਬੱਚਿਆਂ ਬੱਚਿਆਂ ਨੂੰ ਖੇਡ ਤਿੰਦੂ ਖੇਡਾਂ ਦੇ ਵਿੱਚ ਅੱਗੇ ਵਧਣ ਦਾ ਮੌਕਾ ਦੇ ਤੇ ਨਸ਼ਿਆਂ ਤੋਂ ਬਗੇ ਰਹਿਣਗੇ ਬੱਚੇ ਇਹ ਇਹ ਕਰਕੇ ਸਾਰਿਆਂ ਦੇ ਮਾਪਿਆਂ ਨੂੰ ਬੇਨਤੀ ਕਰਦੇ ਹਾਂ ਕਿ ਬੱਚਿਆਂ ਨੂੰ ਭੇਜਿਆ ਜਾਵੇ। ਅੱਜ ਉਧਰ ਲਾਤੀ ਡਿਵੈਲਪਮੈਂਟ ਸੁਸਾਇਟੀ ਵੱਲੋਂ ਜਿਹੜੀ ਪੈਂਡੂ ਹਾਤੀ ਲਿਖਾਈ ਜਾ ਰਹੀ ਹੈ ਕੀ ਕਹਿਣਾ ਚਾਹੁੰਦੇ ਤੁਸੀਂ? ਬਹੁਤ ਵਧੀਆ। ਕਦੋਂ ਤੇ ਖੇਡਦੀ ਤੁਸੀਂ? ਹਨੂ ਬਗੇ 4-5 ਸਾਲ ਹੋ ਗਏ। ਓਏ ਕਿਤਾਬ ਮਹਿਸੂਸ ਹੋ ਜਾਇਆ ਜੁੱਤ ਫਿੱਟ ਅਕਰੇਲ ਵੀ ਨਿਕਲੇ ਹੋ। ਕੀ ਕਹਿਣਾ ਚਾਹੁੰਦੇ ਹੋ? ਬਹੁਤ ਵਧੀਆ। ਜਿਹੜਾ ਪ੍ਰਧਾਨ ਜੀ ਨੇ ਦੂਤਾ ਰਾਕੇਟ ਬਰ ਸੋਸਾਇਟੀ ਦੇ ਜਾਂ ਜਿੰਨੇ ਮੈਂਬਰ ਨੇ ਉਹਨਾਂ ਵੱਲੋਂ ਕੀਤੇ ਜਾ ਰਹੇ ਪ੍ਰਾਲੇ ਤੁਹਾਨੂੰ ਕਿਹੋ ਜਿਹਾ ਲੱਗਦੇ ਬਹੁਤ ਵਧੀਆ ਕੋਈ ਮੈਸੇਜ ਦੇਣਾ ਚਾਹੁੰਦੇ ਆਪਣੇ ਨਾਲ ਦੇ ਜਿਹੜੇ ਖਿਡਾਰੀ ਹੈਗੇ ਹਾਂਜੀ ਬਹੁਤ ਦਾ ਗਰਾਉਂਡਾਂ ਵਿੱਚ ਆਇਆ ਕਰੋ ਸੂਨਾ ਨਾ ਦੇਖਿਆ ਕਰੋ ਵਧੀਆ ਖੇਡਿਆ ਕਰੋ ਪੜਿਆ ਕਰੋ ਨਿਖਿਆ ਕਰੋ ਵੱਡੀਆਂ ਨੌਕਰੀਆਂ ਲਿਓ ਜਿੱਦਾਂ ਕੀ ਆਪਣੇ ਗਰਜੋਤ ਭਾਈ ਨਿਕਲੇ ਤੁਹਾਡਾ ਕੀ ਏਮ ਹੈ ਤੁਸੀਂ ਅੱਗੇ ਜਾ ਕੇ ਕੀ ਬਣਨਾ ਚਾਹੁੰਦੇ ਹੋ ਇੰਡੀਆ ਪਲੇਅਰ ਲੰਪੇ ਕੈਪੀਟਲ ਸਮਾਲ ਫਾਈਨੈਂਸ ਪੰਡੂ ਹਾਕੀ ਲੀਗ ਜਿਹੜੀ ਕਿ 11ਵੇਂ ਪੜਾਅ ਪਹੁੰਚੀ ਹੋਈ ਹੈ ਉਹਦੇ ਅੱਜ ਦੂਜੇ ਦੌਰ ਦੇ ਮੈਚ ਸਮਰਾਜ ਜੰਡੇ ਵਾਲਾ ਦੇ ਗਰਾਊਂਡ ਵਿੱਚ ਹੋਏ ਬੜੇ ਸ਼ਾਨਦਾਰ ਮੈਚ ਹੋਏ ਜਿਦੇ ਵਿੱਚ ਟੀਮ ਕੋਈ ਵੀ ਜਿੱਤੀ ਪਰ ਜਿੱਤ ਹਾਕੀ ਦੀ ਹੋਈ ਸੋ ਧੰਨਵਾਦ ਕਰਦਾ ਸਭ ਤੋਂ ਪਹਿਲਾਂ ਜਿਨ੍ਹਾਂ ਨੇ ਇਹਨੂੰ ਸਪான்ਸਰ ਕੀਤਾ ਸਾਨੂੰ ਸਪੋਰਟ ਵੀ ਦਿੱਤੀ ਜਿਹਦੇ ਵਿੱਚ ਸਿੰਨੀਆਂ ਵੀ ਕੰਪਨੀਆਂ ਸਾਡੇ ਨਾਲ ਨੇ ਅੱਜ ਦਾ ਇਹ ਰਫਰੈਸ਼ਮੈਂਟ ਦਾ ਸੀਗਾ ਸਾਡੇ ਜੋਗ ਵੀ ਪੀਰ ਤੋਂ ਬਾਬਾ ਭਜਨ ਸਿੰਘ ਜੀ ਮਾਪੁਰਛਾ ਨੇ ਜਿਹੜੀ ਸੇਵਾ ਬੱਚਿਆਂ ਦੀ ਕੀਤੀ ਔਰ ਗੁਰਨਾਨਕ ਸਟੂਡੀਓ ਜੰਡਿਆਲਾ ਤੋਂ ਜਿਨ੍ਹਾਂ ਨੇ ਅੱਜ ਫਰੂਟ ਦੀ ਸੇਵਾ ਕੀਤੀ ਸੋ ਸਾਰਿਆਂ ਦਾ ਧੰਨਵਾਦ ਹੈ ਕਿਸੇ ਨੇ ਜੂਸ ਦਿੱਤਾ ਕਿਸੇ ਨੇ ਫਰੂਟ ਦਿੱਤਾ ਕਿਸੇ ਨੇ ਹੋਈ ਮੱਤੇ ਲੰਗਰ ਦਾ ਧੰਨਵਾਦ ਹੈ ਜੀ ਸਾਰਿਆਂ ਨੇ ਰਲ ਮਿਲ ਕੇ ਜਿਹੜਾ ਕਰ ਰਹੇ ਆ ਸੋ ਮੈਂ ਇੱਕ ਅਪੀਲ ਕਰਨੀ ਚਾਹਨਾ ਬਈ ਘਰਾਂ ਚ ਨਾ ਬੈਠੀਏ ਗਰਾਉਂਡਾਂ ਚ ਆਈਏ ਜੇ ਅਸੀਂ ਦੇਖਾਂਗੇ ਤਾਂ ਹੀ ਸਾਡੇ ਬੱਚੇ ਸਪੋਰਟਸ ਵੱਲ ਆਉਣਗੇ ਬੱਚਾ ਨੂੰ ਉਂਗਲ ਫੜਕੇ ਲਿਆਓ ਉਹਨਾਂ ਨੂੰ ਮੈਚ ਦਿਖਾ ਲਓ ਕਿਤਨਾ ਕਿਤੇ ਜਦੋਂ ਬਦਲਾਅ ਤਾਂ ਉਹਦਾ ਨਸ਼ਾ ਕੋਈ ਨਹੀਂ ਬੰਦ ਕਰ ਸਕਦਾ ਉੱਥੇ ਅਸੀਂ ਗੱਲਾਂ ਨੇ ਉਹ ਤਾਂ ਹੋ ਸਕਦਾ ਜੇ ਬੱਚੇ ਗਰਾਊਂਡਾਂ ਚੋਂੜਗੇ ਇਹਨਾਂ ਨੂੰ ਸਮਾ ਚੰਗਾ ਮਿਲੇ ਇਹਨਾਂ ਦਾ ਪੂਰਾ ਇੱਕ ਚੰਗਾ ਬਣੇ ਸੋ ਧੰਨਵਾਦ ਕਰਦਾ ਮੈਂ ਮੀਡੀਆ ਦਾ ਜਿਹੜੀ ਇੱਕ ਖਬਰ ਸਾਡੀ ਦੁਨੀਆ ਵਿੱਚ ਵਜਾ ਰਿਆ ਸੋ ਧੰਨਵਾਦ ਸਾਡੇ ਸੀਨੀਅਰ ਦਾ ਧੰਨਵਾਦ ਸਮੁੱਚੇ ਇਲਾਕੇ ਦਾ ਜਿਹੜਾ ਸਾਡਾ ਸਾਥ ਦੇ ਰਿਹਾ ਸੋ ਧੰਨਵਾਦ ਸਭ ਤੋਂ ਵੱਡਾ ਉਸ ਹਾਕੀ ਦਾ ਜਿਹਦੇ ਕਰਕੇ ਸਾਡੀ ਪਛਾਣ ਆ ਸੋ ਵੈਗੁਰ ਜੀ ਦਾ ਖਾਲਸਾ